ਜਿੰਨੀ ਕਹਿ ਲਾ ਲੈ।
ਠੀਕ ਹੈ ਜੀ।
ਲੈ ਵਾ ਪੁੱਠੇ ਪਾਸੇ ਦੀ ਬਹਿ ਗਿਆ ਵੱਛੀ ਤੇ ਜਮੇ ਨੀ ਕੋਈ ਆਸਤਾ।
ਠੀਕ ਹੈ ਜੀ।
ਜੇਰ ਇਹਦੀ ਅੰਦਰ ਪਈ ਆਪਾਂ ਦਿਖਾ ਦਿੰਦੇ ਆ, ਕੋਈ ਨਹੀਂ।
ਹਾਂਜੀ।
ਤੇ ਲੇਵੇ ਦੀ ਫੈੜੀ ਫੂਟਿੰਗ ਦਿਖਾ ਦੇ।
ਠੀਕ ਹੈ ਜੀ।
ਆਏ ਨਹੀਂ ਵੀ ਆਲਾ ਕੋਈ ਸਿੰਗਾ ਮਾਰਦੀ, ਸਿੰਗ ਬਈ ਮਾਰਦੀ ਮੂਰਦੀ ਨਹੀਂ ਵੱਛੀ, ਨਹੀਂ ਠੰਡੀ ਸੀਲ ਆ।
ਠੀਕ ਹੈ ਜੀ।
ਹਾਂ।
ਤੇ ਰੇਟ ਲਾ ਲੈਦਾ।
ਇਹਦਾ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਣਾ ਜੀ ਮੋਗਾ। ਅੱਜ ਕੋਲ ਚਾਰ ਗਾਵਾਂ, ਦੋ ਗੱਭਣ ਤੇ ਦੋ ਸੂਈਆਂ ਵੀਆਂ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਠੀਕ ਹੈ ਜੀ। ਪਹਿਲੀ ਵੈੜ ਦੀ ਬਾਈ ਜਾਣਕਾਰੀ।
ਬਈ ਸੂਆ ਜੀ ਦਾ ਤੀਜਾ, ਮਾਲਕਾਂ ਨੇ ਆਪਾਂ ਨੂੰ ਦੂਜਾ ਕਿਹਾ।
ਠੀਕ ਹੈ ਜੀ।
ਉਹਦਾ ਤਾਂ ਦੁੱਧ ਕਹਿੰਦੇ 27 28 ਕਿਲੋ ਚੋਇਆ ਬਾਈ।
ਹਾਂਜੀ।
ਆਪਾਂ ਨੀ ਇੰਨਾ ਕਹਿਣਾਗਾ, ਆਪਣੇ ਕੋਲ ਇਹ ਰਾਤ ਹੀ ਆਈ ਆ, ਨਾਲ ਦੇ ਪਿੰਡੋਂ ਹੀ ਲਈ ਆ ਰਾਮੋ ਵਾਲੋਂ।
ਹਾਂਜੀ। ਠੀਕ ਹੈ ਜੀ।
ਆਪਾਂ ਦੁੱਧ 17 17 ਕਿਲੋ ਮੰਨ ਕੇ ਲਵੇ ਵੀਰ ਭਰਾ ਕੋਈ ਵੀ।
ਠੀਕ ਹੈ ਜੀ।
ਆਪਾਂ ਨੀ ਕਹਿਣਾ 28 38 ਕਿਲੋ।
ਠੀਕ ਹੈ ਜੀ।
ਠੰਡੀ ਸੀਲ ਇੰਨੀ ਜਾਂ ਜਿੱਧਰ ਦੀ ਮਰਜ਼ੀ ਬਾਈ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਬਾਕੀ ਬਈ ਹਾਕਾ ਵੀ ਤੋਂ ਬਾਹਰ ਦੇਣ ਦਾ ਆਪਾਂ ਕਹਿਣਾ ਨਹੀਂ, ਲੇਵਾ ਬਹੁਤ ਆ।
ਠੀਕ ਹੈ ਜੀ।
ਪਰ ਹੈ ਤਿਆਰੀਆਂ ਜੇ ਇੱਕ ਅੱਧਾ ਦਿਨ ਹੀ ਲੈਂਦੀ ਆ ਬਈ।
ਇੱਕ ਅੱਧਾ ਦਿਨ ਲੈਂਦੀ ਸੂਣ?
ਹਾਂ, ਸੂਣ ਨੂੰ ਇੱਕ ਅੱਧਾ ਦਿਨ ਲੈਂਦੀ ਆ।
ਠੀਕ ਹੈ ਜੀ। ਰੇਟ ਲਾ ਲੈ ਯਾਰ ਜਮਾ ਸਹੀ, ਬਸ 100 ਰੁਪਏ ਛੋਟ ਗਈ।
ਬਈ ਰੇਟ ਮੁੱਲ ਕੋਈ 60 ਨਹੀਂ, 65 ਨਹੀਂ, 55,000 ਰੁਪਇਆ ਬਈ ਲੈਣਾ।
ਹਾਂਜੀ। 55,000।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਦਿਓ, ਤੁਰਿਆ ਨਹੀਂ ਜਾ ਰਿਹਾ, ਗਾਂ ਤੋਂ ਦੇਖ ਸਕਦੇ ਹੋ। ਲਓ ਜੀ।
ਲੇਵੇ ਲੂਵੇ ਤਾਂ ਹਜੇ ਬਾਈ ਜੋ ਸੂੰਦੀ ਸੂੰਦੀ ਨੇ ਹੋਰ ਹੀ ਕੋ ਕਰ ਜਾਣਾ ਲੇਵੇ ਨੂੰ।
ਸਹੀ ਗੱਲ ਹੈ, ਸਹੀ
ਲੇਵਾ ਤਾਂ ਲੈ ਕੇ ਬੈਠਾ ਨਹੀਂ ਜਾਣਾ ਬੱਚੇ ਇੱਥੇ ਬਹਿ ਜਾ, ਕੋਈ ਚੱਕਰ ਨਹੀਂ ਲੈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ ਲੈ।
ਸਹੀ ਗੱਲ ਹੈ। ਲਓ ਜੀ ਭਰਾ, ਠੀਕ। ਲਓ ਜੀ।
ਥਣ ਦਿਖਾ ਦੇ ਨੇੜੇ ਹੋ ਕੇ, ਬਹੁਤ ਚੰਗਾ ਲੱਗਾ।
ਠੀਕ ਹੈ, ਠੀਕ।
ਹਾਂ
ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ ਕਰਮਾਂ ਵਾਲੀ ਦਾ। ਲਓ ਜੀ, ਪਾਂਡੀ ਲਈ ਫਿਰਦੀ ਲੇਵੇ ਦੀ, ਦੇਖ ਸਕਦੇ ਹੋ ਭਰਾ, ਠੀਕ ਹੈ ਨਾ। ਰੇਟ ਵੀ ਬਾਈ ਦੇ ਬਿਲਕੁਲ ਜਾਇਜ਼ ਹੁੰਦੇ। ਬਾਈ ਕਿਵੇਂ ਫੋਨ ਤੇ ਪੈ ਗਿਆ ਦਾ ਮਾਲ ਆਪਣਾ?
ਆਪਣਾ ਬਾਈ ਦੂਜੇ ਤੀਜੇ ਫੋਨ ਤੇ ਬਾਈ ਮਾਲ ਵਿਕਿਆ ਹੀ ਹੁੰਦਾ।
ਠੀਕ ਹੈ, ਠੀਕ ਹੈ। ਲਓ ਭਰਾ, ਕਿਉਂਕਿ ਰੇਟ ਤੁਹਾਡੇ ਬਾਈ ਬਿਲਕੁਲ ਜਾਇਜ਼ ਹੁੰਦੇ।
ਹਾਂ ਬਾਈ ਆਪਾਂ ਨਫਾ ਬਾਈ ਜਾਇਜ਼ ਲੈਂਦੇ ਆ, ਬਾਹਰ ਨਫਾ ਮੂੰਹ ਨਹੀਂ ਅੜਦੇ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਇਹ ਬਾਈ ਓਰੀਜਨਲ ਦੂਜਾ ਸੂਆ ਸੂੰਦੀ ਆ।
ਹਾਂਜੀ।
ਇਹਦਾ ਪਲੂਨ ਦਾ 16 ਕਿਲੋ ਦੁੱਧ ਚੋਇਆ ਵਾ।
ਠੀਕ ਹੈ ਜੀ।
ਇਹਦੇ ਹਫਤਾ ਪਿਆ ਬਾਈ ਬਾਕੀ ਸੂਣ ਨੂੰ।
ਅੱਛਾ ਜੀ।
ਠੰਡੀ ਸੀਲ ਬਥੇਰੀ ਆ ਤੇ ਗਰਮੀਆਂ ਦਾ ਤੋਹਫਾ ਹੀ ਆ। ਉਹ ਜਰਸੀ ਬਾਈ ਪਿਓਰ ਚ ਹੀ ਆ, ਥੋੜੀ ਕ੍ਰਾਸ ਪਾਣੀ ਆ।
ਠੀਕ ਹੈ ਜੀ।
ਆ HF ਦਾ ਥੋੜਾ ਕ੍ਰਾਸ ਪਾਣਾ, ਠੰਡੀ ਬਹੁਤ ਆ।
ਠੀਕ ਹੈ ਜੀ।
ਇਹਦਾ ਹਫਤਾ ਬਾਕੀ ਆ।
ਨਾਲੇ ਇਹਦਾ ਵੀ 100 ਰੁਪਇਆ ਛੋੜ ਕਰੀ, ਬਸ ਰੇਟ ਤੇ ਮੈਂ ਸਹੀ ਦੱਸ ਦੇ ਬਸ।
ਇਹਦਾ ਮੁੱਲ 65,000 ਆ, 55 ਇਹਦਾ ਲੈ ਲਾਂਗੇ ਬਈ ਆਪਾਂ।
ਠੀਕ ਹੈ ਜੀ।
ਹਾਂ, ਫੇਸ ਕੁਆਲਿਟੀ ਦਿਖਾ ਦੇ।
ਲਓ ਜੀ, ਫੇਸ ਦੇਖ ਸਕਦੇ।
ਬਾਕੀ ਗਰਮੀਆਂ ਦਾ ਤੋਹਫਾ ਹੀ ਆ ਬਈ ਇਹ ਵੀ।
ਠੀਕ ਹੈ ਜੀ, ਠੀਕ।
ਹਾਂ
ਲਓ ਜੀ, ਤੋਰਾ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ, ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ।
ਜਾਨ ਪ੍ਰਾਣ ਵੱਡੀ ਬੁੱਢੀ ਬਹੁਤ ਆ, ਲਾਏ ਨਾ ਸੋਚੇ ਵੀ ਮੁੱਲ ਘੱਟ ਕੀਤਾ, ਛੋਟੀ ਉੱਪਰ ਕੱਦ ਵਾਲੀ ਆ।
ਠੀਕ ਹੈ ਜੀ।
ਹਾਂ,
ਲਓ ਜੀ, ਚੈੱਕ ਕਰ ਸਕਦੇ ਤੋਰਾ ਤਰਾ ਕਰਮਾਂ ਵਾਲੀ ਦਾ।
ਬਹੁਤ ਸੋਹਣੀ ਗਾਂ ਬੱਚੀ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ।
ਲੰਮੀ ਤੋਰ ਕੇ ਆਪਾਂ ਇੱਧਰ ਫੇਰ ਦਿਖਾ ਦਿੰਦੇ।
ਲਓ ਜੀ,
ਡਰਦੇ ਆ ਪਸ਼ੂ ਬਾਹਰ ਬੰਨੇ ਕਰਕੇ ਨਾ, ਡਰਦੇ ਆ ਥੋੜੇ ਥੋੜੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਮੋੜ ਲਓ ਲਾਲੇ। ਲਓ ਜੀ।
ਲੈ ਆਏ ਨਹੀਂ ਗੱਲ ਵੀ ਇੱਥੇ ਬੈਨ ਲਾ, ਜਿੱਥੇ ਮਰਜੀ ਵਿਹੜੇ ਖੜਾ ਕੇ ਚੋਲੇ, ਕੋਈ ਚੱਕਰ ਨਹੀਂ ਬਈ, ਠੰਡੀ ਬਹੁਤ ਆ।
ਠੀਕ ਹੈ ਜੀ, ਠੀਕ ਹੈ।
ਹਾਂ
ਲਓ ਭਰਾ, ਰੇਟ ਬਾਈ ਦੇ ਬਿਲਕੁਲ ਸਹੀ ਹੁੰਦੇ ਭਰਾ, ਬਾਕੀ ਤੁਸੀਂ ਆਪ ਹੀ ਸਮਝ ਨਾਲ ਲੈਣੇ ਹਨਾ। ਵੈਸੇ ਬਾਈ ਦਾ ਰੇਟ ਬਿਲਕੁਲ ਜਾਇਜ਼ ਹੀ ਹੁੰਦੇ ਆ, ਠੀਕ ਹੈ ਨਾ। ਉਹ ਰੇਟ ਬਾਈ ਇਹ ਨਫਾ ਹਿਸਾਬ ਨਹੀਂ ਲੈਂਦਾ। ਹਾਂਜੀ ਬਾਈ, ਜਰਸੀ ਦੱਸੋ ਜੀ।
ਬਈ ਇਹ ਜਰਸੀ ਪਿਓਰ ਆ, ਸਿੰਗ ਆ ਝੁੰਗੇ।
ਹਾਂਜੀ ਹਾਂਜੀ।
ਇਹ ਮੰਨ ਲਾ ਵੀ ਕੱਲ ਸ਼ਾਮ ਦੀ ਸੂਈ ਆ ਤੇ ਇਹਦੇ ਥੱਲੇ ਹੁਣ ਬੌਲੀ ਹੋਊਗੀ 11-12 ਕਿਲੋ।
ਹਾਂਜੀ। ਠੀਕ ਹੈ ਜੀ।
ਠੰਡੀ ਸੀਲ ਇੰਨੀ ਆ ਜਿੰਨੀ ਕਹਿ ਲਾ ਲੈ।
ਠੀਕ ਹੈ ਜੀ।
ਲੈ ਵਾ ਪੁੱਟੇ ਪਾਸੇ ਦੀ ਬਹਿ ਗਿਆ ਮੱਛੀ ਤੇ ਜਮੇ ਨੀ ਕੋਈ ਆਸਤਾ।
ਠੀਕ ਹੈ ਜੀ।
ਜੇਰ ਇਹਦੀ ਅੰਦਰ ਪਈ ਆਪਾਂ ਦਿਖਾ ਦਿੰਦੇ ਆ, ਕੋਈ ਨੀ।
ਹਾਂਜੀ।
ਤੇ ਲੇਵੇ ਦੀ ਫੈੜੀ ਫੂਟਿੰਗ ਦਿਖਾ ਦੇ।
ਠੀਕ ਹੈ ਜੀ। ਲਓ।
ਆਏ ਨੀ ਵੀ ਆਲਾ ਕੋਈ ਸਿੰਗਾ ਮਾਰਦੀ, ਸਿੰਗ ਬਈ ਮਾਰਦੀ ਮੂਰਦੀ ਨੀ ਬੱਚੀ, ਨੀ ਠੰਡੀ ਸੀਲ ਆ।
ਠੀਕ ਹੈ ਜੀ।
ਹਾਂ,
ਤੇ ਰੇਟ ਲਾਲੇ ਦਾ?
ਇਹਦਾ ਬਈ ਪਲੂਣ ਦਾ ਦੁੱਧ ਤਾਂ 14 ਕਿਲੋ, ਐਤੀ ਦੇ ਦੂ 16 ਕਿਲੋ, 15 ਕਿਲੋ ਵੀਰ ਭਰਾ ਕੋਈ ਮੰਨ ਕੇ ਲੈ ਜੇ, ਪਰ ਹੋਊਗਾ ਮੈਂ ਵਰਗਾ ਦੁੱਧ।
ਠੀਕ ਹੈ ਜੀ। ਰੇਟ?
ਰੇਟ ਇਹਦਾ ਵੀਰੇ ਮੁੱਲ 55 ਨਹੀਂ ਕੋਈ 60 ਨਹੀਂ, ਆਪਾਂ ਇਹਦਾ 45,000 ਰੁਪਇਆ ਲੈ ਲਾਂਗੇ।
ਠੀਕ ਹੈ, 45,000।
ਹਾਂ, ਜੇ ਅਗਲੇ ਦੇ ਘਰੇ ਵੀ ਲੱਤ ਮਾਰ ਜੇ, ਬਾਂਹ ਮਾਰ ਜੇ, ਗਾਂ ਪਾ ਕੇ ਪੈਸੇ ਆਪਦੇ ਵਾਪਸ ਲੈ ਜੇ, ਇਹ ਵੀ ਜ਼ਿੰਮੇਵਾਰੀ ਹੈ।
ਤੇ ਠੀਕ ਹੈ ਜੀ। ਤੇ ਬਈ ਬੱਚਾ ਕੀ ਆ?
ਮਗਰ ਬੱਚਾ ਦੇਗੀ ਬਈ।
ਬੱਸਾ ਮਗਰ, ਮਗਰ ਬੱਸਾ। ਚੈੱਕ ਕਰ ਸਕਦੇ ਹੋ। ਲਓ ਜੀ।
ਸਾਲਾ ਐਂ ਕਹਿੰਦਾ ਝੁੰਗੀ ਆ, ਝੁੰਗੀ ਬਈ ਹੁੰਦੀ ਵੀ ਬਾਕੀ ਕਰਮ ਵਾਲੀ ਆ।
ਠੀਕ ਹੈ ਜੀ, ਠੀਕ ਹੈ।
ਬਾਕੀ ਤੂੰ ਕਿੰਨੀਆਂ ਵੀਡੀਓ ਪਾਉਣਾ ਆਪਣੀਆਂ, ਜਮਾ ਪਸ਼ੂ ਠੰਡੇ ਹੋਣਗੇ ਯਾਰ, ਸੀਲ ਇਹ ਗੱਲ ਨਹੀਂ, ਨਹੀਂ ਹੋਣਗੇ।
ਸਹੀ ਗੱਲ ਹੈ। ਠੀਕ ਹੈ ਜੀ, ਠੀਕ ਹੈ।
ਹਾਂ, ਸਿੰਗ ਨਾ ਬਣ ਵੀ ਜਾਣੇ ਪਰ ਬਣਾਏ ਨਹੀਂ ਆਪਾਂ।
ਸਹੀ ਗੱਲ ਹੈ, ਸਹੀ ਗੱਲ।
ਲੈ ਕੋਈ ਵੀ ਗੱਲ ਐ ਨਹੀਂ, ਔਰ ਚਵਾਈ ਵੀ ਐ ਲੱਗੀ ਮੋਟਰ ਵਾਲੀ ਲੈ।
ਲਓ ਜੀ। ਲਓ ਜੀ, ਧਾਰਾਂ ਵੀ ਮਾਰਦੇ ਬਾਈ। ਠੀਕ ਹੈ, ਠੀਕ ਹੈ। ਲਓ ਜੀ, ਚਾਰੇ ਥਣ ਚੈੱਕ ਕਰਾ ਦੇ।
ਚਵਾਈ ਐ ਮੋਟਰ ਆ ਗਈ, ਚਿੱਟਾ ਦੁੱਧ ਬਰਫ ਵਰਗਾ।
ਠੀਕ ਹੈ ਜੀ।
ਹਾਂ,
ਲਿਓ ਭਰਾ। ਲਓ ਜੀ।
ਇਹ ਚੂੜ ਚੱਕੋ ਆਈ ਆ ਬਈ ਬੱਚੀ।
ਠੀਕ ਹੈ ਜੀ, ਠੀਕ।
ਹਾਂਜੀ, ਜੇਰੀ ਦੇ ਅੰਦਰ ਪਈ, ਸਵਾਈ ਆਪਾਂ ਵਾ, ਜੇਰ ਦੀ ਗਾਰੰਟੀ ਹੈ।
ਲਓ ਜੀ, ਜੇਰ ਦਿਖਾਈ ਦਿੰਦੇ ਜੀ।
ਹਾਂ, ਜੇਰ ਦਿਖਾ ਦੀ, ਕੋਈ ਚੱਕਰ ਨਹੀਂ ਅੰਦਰ।
ਠੀਕ ਹੈ ਜੀ। ਲਓ ਭਰਾ, ਤੁਹਾਨੂੰ ਜੇਰ ਵੀ ਵਿਖਾਉਣੇ ਆ।
ਦੋ ਜੇਰ ਬਤਾ।
ਆ ਲਓ ਜੀ, ਜੇਰ ਆ ਵਿੱਚ ਗੋਹਾ ਛੱਡ ਤੇ ਬੁੜੀਆਂ ਨੇ। ਠੀਕ ਹੈ ਜੀ। ਹਾਂਜੀ ਬਈ, 4 ਨੰਬਰ ਦੀ ਦੱਸੋ ਜੀ ਜਾਣਕਾਰੀ।
4 ਨੰਬਰ ਬਈ ਇਹ ਵੀ ਕੱਲ ਹੀ ਸੂਈ ਆ, ਇਹ ਰਾਤ 12 ਵਜੇ ਸੂਈ ਆ।
ਠੀਕ ਹੈ ਜੀ।
ਤੇ ਮੰਨ ਲਓ ਇਸ ਮਗਰ ਬੱਚੀ ਦਿੱਤੀ, ਬਹੁਤ ਚੰਗੀ ਇਹਨੇ।
ਬੱਸੀ ਤੀ।
ਹਾਂ, ਬੱਚੀ ਬਹੁਤ ਚੰਗੀ ਆ, ਜਰਸੀ ਆ ਪਿਓਰ।
ਠੀਕ ਹੈ ਜੀ।
ਹਾਂ, ਤੇ ਮੰਨ ਲਓ ਇਹਦੇ ਥੱਲੇ ਹੋਊ 13-14 ਕਿਲੋ ਬੋਲੀ।
ਬਸ 13-14 ਕਿਲੋ।
ਹਾਂ, ਆਪਾਂ ਤੜਕੇ ਮੰਨ ਲਓ ਰਾਤ ਥੋੜੀ ਚੋਈ ਸੀ, ਤੜਕੇ 4-4.5 ਕਿਲੋ ਚੋਈ ਆ, ਠੰਡੀ ਸੀ ਲੈ ਵੀ ਬਹੁਤ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਲਿਖਵਾ ਦਿਖਾ ਦੇ, ਬਹੁਤ ਸੋਹਣਾ। ਇਹ ਜਰਸੀ ਆ, ਕਾਫੀ ਜਰਸੀ ਆ ਵੱਡੀ ਬਾਈ।
ਠੀਕ ਹੈ। ਨਾਲੇ ਰੇਟ ਬਾਈ ਇਹਦਾ?
ਇਹਦਾ ਮੁੱਲ ਬਈ ਕਰਨਾ 80 ਨਹੀਂ, 82 ਨਹੀਂ, ਆਪਾਂ 70,000 ਰੁਪਇਆ ਲੈਣਾ ਹੈ ਬਸ।
ਠੀਕ ਹੈ, 70।
ਦੁੱਧ ਦੇ ਦੂਗੀ 20 22 ਕਿਲੋ।
ਠੀਕ ਹੈ ਜੀ।
ਵੱਡੀ ਵੱਡੀ ਬਹੁਤ ਆ ਵੱਛੀ।
ਮਗਰ ਵੀ ਵੱਛੀ ਹੈ ਭਰਾ। ਠੀਕ ਹੈ ਜੀ। ਤੋਰਾ ਤਾਰਾ ਕਰਮਾਂ ਵਾਲੀ ਦਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਠੀਕ ਹੈ ਨਾ?
ਇਹਦਾ ਦੋ ਡੰਗ ਚੋ ਲੇ, 13 14 ਕਿਲੋ ਹਾਜ਼ਰ ਹੋਊਗਾ ਹੁਣ ਜਮਾ ਨੈਟ।
ਠੀਕ ਹੈ ਜੀ। ਬੰਦ ਲੇਵੇ ਦੀ ਜੀ ਇਹ?
ਹਾਂ ਬਾਈ, ਦੁੱਧ ਫੈਟਨੈਸ ਵਾਲਾ ਵੱਛੀ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬੂਥੀ ਬਾਥੀ ਦਿਖਾ ਦੇ, ਕਾਫੀ ਜਰਸੀ ਆ ਵੱਡੀ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ।
ਪੰਜਾਬ ਵਾਲੀ ਹੈ?
ਪੰਜਾਬ ਵਾਲੀ ਬਈ, ਪੰਜਾਬ ਵਾਲੀ ਪਿਓਰ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਲੇਵਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਹਾਂ।
ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਚਾਰਾਂ ਦੇ ਦੱਸਤੇ। ਲਓ ਜੀ, ਚੈੱਕ ਕਰ ਸਕਦੇ ਹੋ ਦੁਬਾਰੇ ਫੇਰ, ਠੀਕ ਹੈ ਨਾ? ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਚੁਆਈ ਚੂਈ ਦੀਆਂ ਜਮਾਂ ਸਾਫ ਆ ਬਾਈ।
ਠੀਕ ਹੈ ਜੀ।
ਹਾਂ।
ਪਿੰਡ ਛੋਟਾ ਬੁੱਟਰ ਤੇ ਉਹ ਮੇਨ ਸੜਕ ਦੀ ਨਾ ਰੋਡ ਹਾਈਵੇ, ਠੀਕ ਹੈ ਨਾ?
ਸਾਹਮਣੇ ਹਾਈਵੇ ਦੀ ਨਾ ਬਾਈ।
ਤੇ ਬਾਈ ਕੋਲ ਦੋ ਤਾਜ਼ੀਆਂ ਸੂਈਆਂ ਵਾ ਤੇ ਦੋ ਹੈਗੀਆਂ ਗੱਭਣਾਂ, ਠੀਕ ਹੈ ਨਾ? ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਜ਼ਿਲ੍ਹਾ ਮੋਗਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਓਕੇ।